ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾਉਣ ਲੱਗੇ ਆ, ਪਿੰਡ ਗੰਡੀਵਿੰਡ ਪਹੁੰਚੇ ਆ ਵੀਰ ਬਲਜੀਤ ਸਿੰਘ ਉਹਨਾਂ ਦੇ ਕੋਲ। ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਸੋ ਪਸ਼ੂ ਵਪਾਰ ਦਾ ਕਿੱਤਾ ਵੀਰ ਬਲਜੀਤ ਸਿੰਘ ਉਹਨਾਂ ਦਾ ਦੋਸਤੋ, ਪਸ਼ੂ ਡੇਲੀ ਰੂਟੀਨ ਦੇ ਵਿੱਚ ਇਸ ਘਰੇ ਆਉਂਦੇ ਆ। ਸੋ ਪਹਿਲਾਂ ਵੀ ਆਪਾਂ ਕਾਫੀ ਪਸ਼ੂ ਤੁਹਾਨੂੰ ਦਿਖਾਏ ਆ, ਜ਼ਿਆਦਾਤਰ ਵਹਿੜਾ ਵੀਰ ਲੈ ਕੇ ਆਉਂਦਾ। ਅੱਜ ਇਸ ਵੀਡੀਓ ਦੇ ਵਿੱਚ ਇੱਕ ਹੀ ਵਹਿੜ ਆਪਾਂ ਤੁਹਾਨੂੰ ਦਿਖਾਉਣੀ ਆ, ਬਿਲਕੁਲ ਸੱਜਰ ਤਾਜੀ ਸੂਈ ਆ ਤੇ ਪਿੰਡ ਗੰਡੀਵਿੰਡ, ਹਰੀਕੇ ਪੱਤਣ ਤੋਂ ਕੋਈ 5 ਕਿਲੋਮੀਟਰ ਦੀ ਦੂਰੀ ਆ। ਮਰਾਣਾ ਪਿੰਡ, ਨੱਥੂਪੁਰ, ਇਹ ਥੋੜੀ ਥੋੜੀ ਦੂਰੀ ਤੇ ਨਾਲ ਲੱਗਦੇ ਪਿੰਡ ਆ। ਤੇ ਨੈਸ਼ਨਲ ਹਾਈਵੇ ਬਠਿੰਡਾ ਅੰਮ੍ਰਿਤਸਰ ਤੋਂ ਤਕਰੀਬਨ ਚੜ੍ਹਦੇ ਪਾਸੇ ਵੱਲ 1 ਕਿਲੋਮੀਟਰ ਦੀ ਦੂਰੀ ਤੇ ਪਿੰਡ ਆ। ਅੱਜ ਤਰੀਕ 5 ਅਕਤੂਬਰ ਨੂੰ ਆਪਾਂ ਇਹ ਵੀਡੀਓ ਬਣਾ ਰਹੇ ਹਾਂ ਦੋਸਤੋ। ਆਓ ਕਰਦੇ ਹਾਂ ਗੱਲਬਾਤ ਵੀਰ ਬਲਜੀਤ ਦੇ ਨਾਲ, ਪੁੱਛਦੇ ਹਾਂ ਕੀ ਡਿਟੇਲ ਆ ਅੱਜ ਇਹਨਾਂ ਪਸ਼ੂਆਂ ਦੀ। ਠੀਕ ਆ ਜੀ, ਸਭ ਤੋਂ ਪਹਿਲਾਂ ਵੀਰ ਬਲਜੀਤ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ, ਸਤਿ ਸ੍ਰੀ ਅਕਾਲ।
ਹੋਰ ਭਾਜੀ ਬਲਜੀਤ ਸਿੰਘ, ਠੀਕ ਠਾਕ?
ਠੀਕ ਠਾਕ, ਠੀਕ ਠਾਕ ਵੀਰ ਜੀ, ਤੁਸੀਂ ਸੁਣਾਓ, ਕਾਇਮ ਜੋ ਸਿਹਤਾਂ?
ਬਹੁਤ ਵਧੀਆ ਵੀਰ ਜੀ, ਠੀਕ ਠਾਕ।
ਵਧੀਆ ਹੀ ਚਾਹੀਦੇ, ਵਧੀਆ।
ਬਲਜੀਤ ਵੀਰੇ, ਅੱਜ ਨਗ ਆਪਣੇ ਕੋਲ ਇੱਕ ਹੀ ਹੈ ਤਕਰੀਬਨ?
ਇੱਕ ਹੀ ਹੈ ਜੀ, ਇੱਕ ਹੀ ਬਸ।
ਇਸੇ ਤਰ੍ਹਾਂ ਕੋਈ ਦੋ ਨਗ ਆਉਂਦੇ, ਵਿਕ ਵੀ ਜਾਂਦੇ ਆ, ਸੇਲ ਹੋ ਜਾਂਦੇ ਆ।
ਤੁਸੀਂ ਤੁਹਾਨੂੰ ਪਰਸੋਂ ਫੋਨ ਲਾਇਆ ਸੀ, ਉਦੋਂ ਫਿਰ ਵੇਖ ਗਿਆ ਤੁਹਾਡਾ, ਫਿਰ ਟਾਈਮ ਲੱਗਾ।
ਹਾਂਜੀ, ਵੇਖ ਗਿਆ ਆ। ਠੀਕ ਆ।
ਇਹ ਫਿਰ ਕੱਲ ਲਿਆਂਦੀ ਫੇਰ ਜੀ।
ਠੀਕ ਹੈ ਜੀ।
ਹਾਂਜੀ।
ਅੱਛਾ ਬਲਜੀਤ ਵੀਰੇ, ਇਹ ਵਹਿੜ ਜਿਹੜੀ ਬਿਲਕੁਲ ਸੱਜਰ ਤਾਜੀ ਸੂਈ ਆ, ਅੱਜ ਕਿੰਨੇ ਕੁ ਦਿਨ ਹੋ ਗਏ ਨੇ ਸੂਈ ਨੂੰ?
ਇਹ ਵੀਰ ਜੀ ਪਰਸੋਂ ਸ਼ਾਮੀ ਸੂਈ, ਆਉਂਦੀ ਸੂਪੀ ਆਪਣੇ ਕੋਲ।
ਪਰਸੋਂ ਸ਼ਾਮੀ ਠੀਕ ਹੈ ਜੀ।
ਹਾਂਜੀ ਹਾਂਜੀ,
ਪਰਸੋਂ ਸ਼ਾਮੀ ਸੂਈ ਆ ਤੇ ਸੂਆ ਕਿੰਨਵਾਂ ਆ?
ਹਾਂ ਸੂਆ ਵੀਰ ਜੀ ਉਤਰਾ ਘਰ ਵਾਲੇ ਤੇ ਦੂਜਿਆਂ ਦੇ, ਪਰ ਤੀਜਾ ਕਵਾਂਗੇ, ਬਾਕੀ ਆਪਦੀ ਕੋਈ ਸਮਝ ਲਾਵੇ।
ਤੀਜਾ ਸੂਆ।
ਹਾਂਜੀ ਹਾਂਜੀ।
ਠੀਕ ਹੈ ਜੀ। ਬੋਲਾ ਇਸ ਵਕਤ ਬਲਜੀਤ ਬਾਈ ਕਿੰਨਾ ਕੁ?
ਬੋਲਾ ਇਸ ਵੇਲੇ 12 ਕਿਲੋ, ਪਰ ਆਪਾਂ 10 ਦੀ ਗਾਰੰਟੀ ਦਿਆਂਗੇ।
ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, ਪਰਸੋਂ ਦੀ ਸੂਈ ਆ, ਸੂਆ ਵੀਰਾਂ ਦਾ ਵੀ ਜਿੱਥੋਂ ਖਰੀਦੀ ਆ ਦੂਜਾ ਕਹਿ ਕੇ ਉਹਨਾਂ ਦਿੱਤੀ ਆ, ਪਰ ਅੱਗੋਂ ਮੇਰਾ ਵੀਰ ਕੋਈ ਵੀ ਤੁਸੀਂ ਤੀਜਾ ਸੂਆ ਮੰਨ ਕੇ ਸੌਦਾ ਕਰ ਲਿਓ। ਠੀਕ ਆ ਜੀ। ਤੇ ਬੋਲਾ ਵੀਰਾਂ ਦਾ ਵੀ ਦਸੋਂ ਬਾਹਰ ਹੀ ਆ, ਪਰ 10 ਕਿਲੋ ਜਿਹੜਾ ਮੰਨ ਕੇ ਕੋਈ ਭਰਾ ਸੌਦਾ ਕਰ ਲੇ। ਠੀਕ ਆ। ਤੇ ਬਾਕੀ ਵਿਰਲਾਂ ਬੁਰਲਾਂ ਜਿਹੜੀਆਂ ਆਪਸੀ ਥਣਾਂ ਦੀਆਂ ਤੁਸੀਂ ਆ ਦੇਖ ਲਓ, ਆਹ ਕਰੋ ਚੈੱਕ।
ਬਾਕੀ ਠੰਡੀ ਠੰਡੀ
ਠੀਕ ਆ ਜੀ। ਸੋ ਵੰਡ ਵੁੰਡ ਆਪਸੀ ਥਣਾਂ ਦੀ ਚੰਗੀ ਆ, ਕੋਈ ਜੋੜਾ ਥਣ ਨਹੀਂਗਾ, ਮੁੱਠੀ ਮੁੱਠੀ ਥਣ ਆ ਤੇ ਚਾਰੇ ਥਣਾਂ ਦਾ ਸਪੇਸ ਪੂਰੀ ਵੰਡ ਆਪਾਂ ਤੁਹਾਨੂੰ ਇੱਕ ਵਾਰੀ ਚੈੱਕ ਕਰਾ ਦਿੰਨੇ ਆ। ਆਹ ਦੇਖੋ ਜੀ। ਠੀਕ ਆ ਜੀ। ਸੋ ਉਲਟ ਬਹਿਣੀ ਵਾਲੀ ਸਾਈਡ ਤੋਂ, ਬਾਕੀ ਆਹ ਫੇਸ ਕੁਆਲਿਟੀ ਆ। ਠੀਕ ਆ ਜੀ। ਤੇ ਬਾਕੀ ਬਲਜੀਤ ਵੀਰੇ, ਚੋਣ ਚਾਣ ਚੰਗੀ ਹੈ ਚਾਰੇ ਥਣਾਂ ਦੀ?
ਚੋਣ ਚਾਣ ਬਿਲਕੁਲ ਸਾਫ, ਆਪਾਂ ਧਾਰਾ ਮਾਰ ਕੇ ਵਿਖਾ ਦਿੰਦੇ ਵੀਡੀਓ 'ਚ ਵੀਰ ਜੀ, ਬੱਚਾ ਲਾ ਕੇ।
ਠੀਕ ਹੈ ਜੀ।
ਥੋੜਾ ਜਿਹਾ ਡਰਦੀ ਆ ਕੈਮਰੇ ਤੋਂ।
ਆਹ ਲਓ ਜੀ, ਚੋਣ ਚਾਣ ਇੱਕ ਨੰਬਰ ਆ। ਠੀਕ ਹੈ ਜੀ। 10 ਕੁ ਕਿਲੋ ਇਸ ਵਕਤ ਬੋਲਾ ਹੈ ਜਿਹੜਾ ਕਿਸੇ ਵੀਰ ਨੇ ਇੱਥੇ ਆਣ ਕੇ ਚੋ ਲੈਣਾ। ਠੀਕ ਹੈ ਜੀ, ਤਸੱਲੀ ਕਰ ਲੈਣੀ। ਆਹ ਲਓ ਜੀ। ਠੀਕ ਹੈ। ਲੈ ਵੀਰ ਬਲਜੀਤ, ਇੱਕ ਵਾਰੀ ਖੋਲ ਕੇ ਇਹਨੂੰ ਤੋੜ ਕੇ ਦਿਖਾ ਦਈਏ ਆਪਾਂ।
ਲਓ ਵੀਰ,
ਮਗਰ ਵੱਛਾ ਹੀ ਆ ਗਿਆ ਨਾ?
ਬੱਚਾ ਜੀ ਮਗਰ ਬੱਚਾ,
ਲਓ ਜੀ, ਮਗਰ ਵੱਛਾ। ਠੀਕ ਹੈ ਜੀ। ਅੱਜ ਤੀਜਾ ਦਿਨ ਆ ਸੂਈ ਨੂੰ,
ਵੀਡੀਓ ਵੀ ਹੈਗੀ ਆਪਣੇ ਕੋਲ ਸੂਈ ਦੀ ਸੰਧੂ ਸਾਹਿਬ।
ਸੂਈ ਦੀ। ਠੀਕ ਹੈ ਜੀ।
ਉਹ ਵੀ ਕਿਸਾਨ ਵੀਰੋ, ਜਿਹੜੀ ਵੀਡੀਓ ਵੀ ਮਿਲ ਜੂਗੀ, ਠੀਕ ਆ ਜੀ, ਸੁੰਦੀ ਦੀ ਵੀਡੀਓ ਵੀ ਹੈਗੀ ਆ ਤੇ ਜੇਰ ਜੂਰ ਪਈ ਦੀ ਵੀਡੀਓ ਵੀ ਹੈਗੀ ਆ, ਠੀਕ ਆ ਜੀ।
ਜੇਰ ਦੀ ਵੀਡੀਓ ਵੀ ਹੈਗੀ ਆ।
ਕੋਈ ਵੀਰ ਵੀ ਆਉਂਦਾ, ਠੀਕ ਆ ਜੀ, ਉਹ ਤੁਹਾਨੂੰ ਵੀਰ ਦਿਖਾ ਦੇਊਗਾ, ਜਿਹੜਾ ਵੀ ਕੋਈ ਖਰੀਦਦਾਰ ਵੀਰ ਸੌਦਾ ਕਰਦਾ। ਬਾਕੀ ਰੰਗ ਰੁੰਗ ਬਹੁਤ ਵਧੀਆ, ਵਾਈਟ ਰੰਗ ਦੇ ਵਿੱਚ ਆ, ਕੱਦ ਉੱਚਾ, ਠੀਕ ਆ ਜੀ, ਕੱਦ ਵੱਡਾ ਆ, ਕੋਈ ਸਮੱਧਰ ਜਾਂ ਛੋਟੀ ਨਹੀਂ ਗੀ, ਵੱਡੀਆਂ ਵਹਿੜਾਂ ਦੇ ਵਿੱਚ ਆਪਾਂ ਇਹਦੀ ਗਿਣਤੀ ਕਰ ਸਕਦੇ ਆ, ਠੀਕ ਆ।
ਵੱਡੀ ਵਾ ਵੱਡੀ ਡਰਦੀ ਆ, ਡਰਦੀ।
ਲਓ ਜੀ, ਠੀਕ ਆ। ਤੇ ਬਲਜੀਤ ਵੀਰੇ, ਇਹਦੀ ਕੀ ਡਿਮਾਂਡ ਹੈ, ਕੀ ਮੁੱਲ ਕਰਤਾ ਫਿਰ?
ਸੰਧੂ ਸਾਹਿਬ ਡਿਮਾਂਡ ਇਹੋ ਜਿਹੇ 60 ਵੀ ਮੰਗੀ ਜਾਂਦੇ, 65 ਵੀ ਮੰਗੀ ਜਾਂਦੇ ਆ।
ਆ
ਆਪਾਂ 55,000 ਦੀ ਦੇ ਦਈਏ।
55 ਦੀ ਨਹੀਂ, ਜ਼ਿਆਦਾ ਆਪਾਂ ਬਿਲਕੁਲ ਜਾਇਜ਼ ਹੀ ਦਈਏ, ਆਪਣਾ ਮਾਲ ਪਹਿਲਾਂ ਵੀ ਜਾਇਜ਼ ਹੀ ਗਿਆ।
ਹਾਂਜੀ, 50 ਦੀ ਦੇ ਦਈਏ ਸੰਧੂ ਸਾਹਿਬ, 5 ਵਢਾ ਦਿੰਦੇ ਆ।
50 ਦੀ, ਬਾਕੀ ਮੌਕੇ ਤੇ ਕਰਦੇ ਆ ਜੀ ਹੋਰ 50 ਚ।
ਹਾਂਜੀ, ਹੋਰ ਸੰਧੂ ਸਾਹਿਬ ਕਰ ਦਾਂਗੇ, 2 ਘੱਟ ਦੀ ਦੇ ਦਾਂਗੇ।
48 ਦੀ।
ਹਾਂਜੀ, 47 ਦੀ ਦੇ ਦਾਂਗੇ ਸੰਧੂ ਸਾਹਿਬ।
ਲਓ ਜੀ, 47 ਦੀ।
ਹਾਂਜੀ ਹਾਂਜੀ, ਹੋਰ ਵੀ ਛੋੜ ਛੱਪਾ ਕਰਾਂਗੇ ਜੇ ਕੋਈ ਭੈਣ ਭਰਾ ਆਊਗਾ ਆਪਣੇ ਕੋਲ ਤੇ।
ਚਲੋ ਜੀ, ਲਓ ਜੀ, 47,000 ਦੀ ਇਹ। ਲਓ ਵੀ ਖੁੱਲੇ ਗੱਫੇ ਹੈ।
ਖੁੱਲੇ ਖੁੱਬੇ ਖੁੱਲੇ ਹੀ।
ਲਓ ਜੀ, ਖੁੱਲੀਆਂ ਛੋਟਾਂ ਕਿਸਾਨ ਵੀਰੋ, ਠੀਕ ਆ ਜੀ, 47,000 ਦੇ ਵਿੱਚੋਂ ਹੋਰ ਵੀ ਮੌਕੇ ਤੇ ਛੋਟ ਛੱਪਾ ਹੋ ਜਾਊਗਾ, ਮਾਨਤਾਨ ਹੋ ਜਾਊਗਾ, ਠੀਕ ਆ ਜੀ।
ਹਾਂਜੀ
ਕੋਈ ਵੀਰ ਸੌਦਾ ਕਰੇ, ਕਿਉਂਕਿ ਸੂਈ ਸੁਭਾਈ ਵਹਿੜ ਆ, ਇੱਥੇ ਆਣ ਕੇ ਕਿਸੇ ਵੀਰ ਨੇ ਚੋ ਕੇ ਵੇਖਣੀ ਹੈ ਤੇ ਬੇਧੜਕ ਬੇਚਿੰਤਾ ਇੱਥੇ ਆਪਣੀ ਆਣ ਕੇ ਤਸੱਲੀ ਕਰੇ।
ਹਾਂਜੀ ਹਾਂਜੀ ਸੰਧੂ ਸਾਹਿਬ ਬੱਚਾ ਲਾ ਕੇ ਆਪਾਂ ਧਾਰਾਂ ਮਰਵਾ ਦਿੰਦੇ ਆ ਵੇ ਤੋਂ ਬਗੈਰ ਹੀ ਕੋਈ ਪੰਗੇ ਦੀ ਲੋੜ ਨਹੀਂ।
ਆ ਜਰੂਰ ਵੀਰੇ। ਠੀਕ ਹੈ ਜੀ।
ਸੰਧੂ ਸਾਹਿਬ ਵੇਖੋ
ਆ ਲਓ ਜੀ,
ਚੋਣ ਇੱਕ ਨੰਬਰ ਪੋਲੀ।
ਠੀਕ ਹੈ ਜੀ, ਓਕੇ ਜੀ, ਓਕੇ। ਆਪਣਾ ਸੰਪਰਕ ਨੰਬਰ ਬੋਲ ਦਈਏ ਜੀ।
78378 56071।
ਹਾਂਜੀ, ਠੀਕ ਹੈ ਜੀ, ਇੱਕ ਵਾਰੀ ਫਿਰ ਬੋਲ ਦਈਏ ਵੀਰੇ।
ਹਾਂਜੀ, 78378 56071।
ਠੀਕ ਹੈ ਜੀ।
ਹਾਂਜੀ।
ਲਓ ਵੀ ਕਿਸਾਨ ਵੀਰੋ, ਇੱਕ ਵਹਿੜ ਅੱਜ ਬਲਜੀਤ ਵੀਰ ਦੇ ਕੋਲੇ ਵਿਕਾਊ ਸੀਗੀ, ਠੀਕ ਆ ਜੀ। ਐਡਰੈਸ ਆਪਾਂ ਤੁਹਾਨੂੰ ਕਨਫਰਮ ਕਰਾ ਹੀ ਦਿੱਤਾ, ਪਿੰਡ ਗੰਡੀਵਿੰਡ, ਹਰੀਕੇ ਪੱਤਣ ਦੇ ਬਿਲਕੁਲ ਨਜ਼ਦੀਕ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਸੋ ਆਓ ਇੱਥੇ ਆਣ ਕੇ ਆਪਣੀ ਇੱਕ ਟਾਈਮ ਕੋਈ ਵੀਰ ਚੋਲੇ, ਕੋਈ ਦੋ ਟਾਈਮ ਚੋਲੇ, ਤਸੱਲੀ ਕਰ ਲਿਓ, ਠੀਕ ਆ ਜੀ। 10 ਕਿਲੋ ਤੋਂ ਬਾਹਰ ਜਿਹੜਾ ਇਸ ਵਕਤ ਇਹਦੇ ਥੱਲੇ ਬੋਲਾ ਹਾਜ਼ਰ ਆ। ਸੋ ਨੰਬਰ ਸਕਰੀਨ ਦੇ ਉੱਪਰ ਚੱਲਣ ਡਿਆ, ਨੰਬਰਾਂ ਤੇ ਕਾਲ ਕਰਕੇ ਵਧੇਰੇ ਗੱਲਬਾਤ ਕਰ ਲਿਓ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।